ਸਤਿ ਸ਼੍ਰੀ ਅਕਾਲ ਜੀ। ਸਵੇਰ ਦੀ ਸੈਰ। ਅਰਸ਼ਦੀਪ ਦੇ ਦਾਦੀ ਜੀ ਸਵੇਰ ਦੀ ਸੈਰ ਕਰਕੇ ਵਾਪਸ ਆਏ ਤਾਂ ਅਰਸ਼ਦੀਪ ਸਕੂਲ ਜਾਣ ਲਈ ਤਿਆਰ ਹੋ ਰਿਹਾ ਸੀ। ਉਸ ਨੇ ਦਾਦੀ ਜੀ ਨੂੰ ਪੁੱਛਿਆ, "ਦਾਦੀ ਜੀ, ਤੁਸੀਂ ਰੋਜ਼ ਸਵੇਰੇ ਕਿੱਥੇ ਜਾਂਦੇ ਹੋ?" ਅਰਸ਼ਦੀਪ ਦੇ ਦਾਦੀ ਜੀ ਬੋਲੇ, "ਮੈਂ ਸਵੇਰੇ ਸੈਰ ਕਰਨ ਜਾਂਦੀ ਹਾਂ, ਤਾਂ ਹੀ ਤਾਂ ਇੰਨੀ ਤੰਦਰੁਸਤ ਹਾਂ।" ਇਹ ਕਹਿ ਕੇ ਦਾਦੀ ਜੀ ਉੱਚੀ-ਉੱਚੀ ਹੱਸਣ ਲੱਗੇ। ਅਰਸ਼ਦੀਪ ਦੇ ਦਾਦੀ ਜੀ ਸੱਚਮੁੱਚ ਹੀ ਤੰਦਰੁਸਤ ਸਨ। ਅਰਸ਼ਦੀਪ ਨੇ ਹੈਰਾਨ ਹੁੰਦਿਆਂ ਪੁੱਛਿਆ, "ਸੱਚੀਂ ਦਾਦੀ ਜੀ, ਸਵੇਰ ਦੀ ਸੈਰ ਤੰਦਰੁਸਤ ਰੱਖਦੀ ਹੈ?" ਦਾਦੀ ਜੀ ਨੇ ਬੜੇ ਜੋਸ਼ ਨਾਲ ਕਿਹਾ, "ਸਿਰਫ਼ ਤੰਦਰੁਸਤ ਹੀ ਨਹੀਂ, ਸਗੋਂ ਖੁਸ਼ ਅਤੇ ਚੁਸਤ ਵੀ ਰੱਖਦੀ ਹੈ।" "ਉਹ ਕਿਸ ਤਰ੍ਹਾਂ ਦਾਦੀ ਜੀ?" ਅਰਸ਼ਦੀਪ ਬੋਲਿਆ। ਦਾਦੀ ਜੀ ਨੇ ਉਸ ਨੂੰ ਸਮਝਾਉਂਦਿਆਂ ਕਿਹਾ, "ਬੇਟਾ, ਸਵੇਰ ਦੀ ਸੈਰ ਕਰਨ ਵਾਲਾ ਵਿਅਕਤੀ ਸਵੇਰੇ ਜਲਦੀ ਉੱਠਦਾ ਹੈ। ਇਸ ਨਾਲ ਉਸ ਨੂੰ ਜਲਦੀ ਸੌਣਾ ਅਤੇ ਜਲਦੀ ਉੱਠਣ ਦੀ ਆਦਤ ਪੈ ਜਾਂਦੀ ਹੈ। ਸਵੇਰ ਵੇਲੇ ਆਲੇ-ਦੁਆਲੇ ਦਾ ਵਾਤਾਵਰਨ ਸ਼ਾਂਤ ਹੁੰਦਾ ਹੈ। ਸਾਰੀ ਬਨਸਪਤੀ ਖਿੜੀ ਹੁੰਦੀ ਹੈ। ਹਰਿਆਲੀ ਅਤੇ ਤਾਜ਼ੀ ਹਵਾ ਨੂੰ ਖੁਸ਼ ਕਰ ਦਿੰਦੀ ਹੈ। ਇਸ ਨਾਲ ਸਰੀਰ ਬਿਮਾਰੀਆਂ ਤੋਂ ਮੁਕਤ ਰਹਿੰਦਾ ਹੈ। ਚੁਸਤੀ ਆਉਂਦੀ ਹੈ। ਸ਼ਾਂਤ ਤੇ ਖੁਸ਼ ਹੋਣ ਕਾਰਨ ਹਰ ਕੰਮ ਕਰਨ ਲਈ ਮਨ ਵਿੱਚ ਉਤਸ਼ਾਹ ਪੈਦਾ ਹੁੰਦਾ ਹੈ।" ਦਾਦੀ ਜੀ ਅਜੇ ਬੋਲ ਹੀ ਰਹੇ ਸਨ, ਅਰਸ਼ਦੀਪ ਵੀ ਵਿੱਚ ਹੀ ਬੋਲ ਪਿਆ, "ਸੱਚੀਂ ਦਾਦੀ ਜੀ, ਸਵੇਰ ਦੀ ਸੈਰ ਇੰਨੇ ਫਾਇਦੇ ਹਨ?" "ਬਿਲਕੁਲ ਠੀਕ। ਸਵੇਰ ਦੀ ਸੈਰ ਤਾਂ ਬਹੁਤ ਹੀ ਲਾਹੇਵੰਦ ਕਸਰਤ ਮੰਨੀ ਜਾਂਦੀ ਹੈ," ਦਾਦੀ ਜੀ ਨੇ ਕਿਹਾ। ਅਰਸ਼ਦੀਪ ਨੇ ਖੁਸ਼ ਹੋ ਕੇ ਕਿਹਾ, "ਫਿਰ ਤਾਂ ਮੈਂ ਵੀ ਸਵੇਰ ਦੀ ਸੈਰ ਕਰਨ ਤੁਹਾਡੇ ਨਾਲ ਜਾਇਆ ਕਰਾਂਗਾ। ਕੀ ਮੈਂ ਜਾ ਸਕਦਾ ਹਾਂ?" "ਕਿਉਂ ਨਹੀਂ ਅਰਸ਼ਦੀਪ," ਦਾਦੀ ਜੀ ਨੇ ਕਿਹਾ। "ਬਹੁਤ ਸਾਰੇ ਬੱਚੇ ਆਪਣੇ ਵੱਡਿਆਂ ਨਾਲ ਸੈਰ 'ਤੇ ਆਉਂਦੇ ਹਨ। ਉਹ ਪਾਰਕ ਵਿੱਚ ਝੂਲਦੇ ਹਨ, ਖੇਡਦੇ ਹਨ ਤੇ ਰੱਸੀ ਆਦਿ ਟੱਪਦੇ ਹਨ, ਜਿਸ ਨਾਲ ਉਹ ਵੀ ਤੰਦਰੁਸਤ ਰਹਿੰਦੇ ਹਨ।" ਇਹ ਸੀ ਜੀ। ਅਰਸ਼ਦੀਪ ਨੇ ਕਿਹਾ, "ਮੈਂ ਤਾਂ ਸਕੂਲ ਜਾਣਾ ਹੁੰਦਾ।" ਦਾਦੀ ਜੀ ਨੇ ਕਿਹਾ, "ਸਵੇਰੇ ਜਲਦੀ ਉੱਠ ਜਾਵੀਂ ਤਾਂ ਆਪਾਂ ਸੈਰ 'ਤੇ ਚੱਲਾਂਗੇ। ਫਿਰ ਆਪਾਂ ਜਲਦੀ ਮੁੜ ਆਵਾਂਗੇ ਤੇ ਤੂੰ ਤਿਆਰ ਹੋ ਕੇ ਸਕੂਲ ਚਲਾ ਜਾਵੀਂ।" ਅਰਸ਼ਦੀਪ ਸਵੇਰ ਦੀ ਸੈਰ ਜਾਣ ਦੇ ਚਾਅ ਵਿੱਚ ਰਾਤੀਂ ਜਲਦੀ ਸੌਂ ਗਿਆ। ਇਹ ਸੀ ਜੀ ਸਾਡਾ ਅੱਜ ਦਾ ਪਾਠ ਸਵੇਰ ਦੀ ਸੈਰ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।